ਛਾਲ ਮਾਰੀ, ਤੁਹਾਡਾ ਸਿਰ ਵੀ ਥੱਲੇ ਵੱਜ ਸਕਦਾ ਐਂਡ ਉਹ ਬਹੁਤ ਡੇਂਜਰਸ ਆ। ਜਿਹੜੇ life jacket and personal flotation devices ਆ, ਉਹ ਇੰਪੋਰਟੈਂਟ ਆ ਵੀ ਤੁਹਾਡੇ ਸਾਈਜ਼ ਦੇ ਹੋਵੇ। You know drinks, drugs boat ਦੇ ਉੱਪਰ ਨਾ ਕਰੋ।
ਸਤਿ ਸ਼੍ਰੀ ਅਕਾਲ ਜੀ। ਪਾਣੀ ਦੇ ਵਿੱਚ ਉਤਰਨ ਤੋਂ ਪਹਿਲਾਂ ਕਿਹੜੇ-ਕਿਹੜੇ ਨਿਯਮਾਂ ਦਾ ਸਾਨੂੰ ਖਿਆਲ ਰੱਖਣਾ ਚਾਹੀਦਾ ਹੈ? ਕਿਉਂਕਿ ਅਸੀਂ ਦੇਖਦੇ ਹਾਂ ਕੈਨੇਡਾ ਦੇ ਵਿੱਚ, B C ਦੇ ਵਿੱਚ ਬਹੁਤ ਸਾਰੇ ਡਰਾਊਨਿੰਗ ਦੇ ਮਾਮਲੇ ਸਾਹਮਣੇ ਆ ਰਹੇ ਨੇ, ਡੁੱਬਣ ਦੇ ਨਾਲ ਬਹੁਤ ਸਾਰੀਆਂ ਮੌਤਾਂ ਹੋ ਜਾਂਦੀਆਂ ਨੇ। ਸੋ ਪਾਣੀ ਦੇ ਵਿੱਚ ਉਤਰਨ ਤੋਂ ਪਹਿਲਾਂ ਕਿਹੜੇ-ਕਿਹੜੇ ਰੂਲਸ ਹੁੰਦੇ ਨੇ ਜਿਨ੍ਹਾਂ ਦਾ ਸਾਨੂੰ ਖਿਆਲ ਰੱਖਣਾ ਚਾਹੀਦਾ ਹੈ, ਤੇ ਖਾਸ ਕਰਕੇ ਉਹ ਕਿਹੜੀਆਂ-ਕਿਹੜੀਆਂ ਗੱਲਾਂ ਨੇ ਜਿਹੜੀਆਂ ਸਾਨੂੰ ਪਾਣੀ ਦੇ ਵਿੱਚ ਡੁੱਬਣ ਤੋਂ ਬਚਾ ਜਾ- ਸਕਦੀਆਂ ਨੇ, ਉਸ ਸੰਬੰਧੀ ਅੱਜ ਗੱਲਬਾਤ ਕਰਾਂਗੇ। ਸਾਡੇ ਨਾਲ ਸਵਿਮਿੰਗ ਇੰਸਟ੍ਰਕਟਰ ਜਸਜੋਤ ਕੌਰ ਮੌਜੂਦ ਨੇ, ਉਹਨਾਂ ਨਾਲ ਇਸ ਸੰਬੰਧੀ ਗੱਲਬਾਤ ਕਰਦੇ ਹਾਂ। ਜਸਜੋਤ, ਸਭ ਤੋਂ ਪਹਿਲਾਂ ਤਾਂ ਆਪਣੇ ਬਾਰੇ ਤੁਸੀਂ ਦੱਸੋ।
ਹਾਂਜੀ, ਸੋ ਮੈਂ ਸਿਟੀ ਆਫ ਸਰੀ ਚ ਲਾਈਫ ਗਾਰਡ ਐਂਡ ਸਵਿਮ ਇੰਸਟ੍ਰਕਟਰ ਹਾਂ। ਮੈਨੂੰ ਦਸ ਸਾਲ ਹੋ ਗਏ ਮੈਂ ਕੰਮ ਇੱਥੇ ਕਰਦੀ ਹਾਂ ਅਤੇ ਮੈਂ ਹੁਣ ਨਿਊਟਨ ਵੇਵ ਪੂਲ ਚ ਐਕੁਆਟਿਕ ਸੁਪਰਵਾਈਜ਼ਰ ਵੀ ਹਾਂ। um ਸੋ ਲਾਈਫ ਗਾਰਡ ਤੋਂ ਪਹਿਲਾਂ ਮੈਂ ਕੰਪੀਟੀਟਿਵ ਸਵਿਮਿੰਗ ਕੀਤੀ ਆ ਦਸ ਸਾਲ। ਹਾਂਜੀ।
ਸਵਿਮਿੰਗ ਕਰਨ ਵਾਸਤੇ ਜਸਜੋਤ, ਕਿੰਨੇ ਕੁ ਤੁਹਾਨੂੰ ਐਕਸਪੀਰੀਅੰਸ ਦੀ ਲੋੜ ਹੁੰਦੀ ਹੈ? ਘੱਟੋ ਘੱਟ ਤੁਸੀਂ ਦੱਸਿਆ ਦਸ ਸਾਲ ਦਾ ਐਕਸਪੀਰੀਅੰਸ ਹੈ। ਮੈਕਸਿਮਮ ਹਰ ਕਿਸੇ ਬੰਦੇ ਨੂੰ ਕਿੰਨਾ ਕੁ ਐਕਸਪੀਰੀਅੰਸ, ਕਿੰਨੇ ਸਾਲ ਦਾ ਹੋਣਾ ਚਾਹੀਦਾ ਹੈ ਪਾਣੀ 'ਚ ਜਾਣ ਤੋਂ ਪਹਿਲਾਂ?
um ਪਾਣੀ ਤੋਂ ਜਾਣ ਤੋਂ ਪਹਿਲਾਂ ਐਕਸਪੀਰੀਅੰਸ ਇੰਪੋਰਟੈਂਟ ਆ, ਬਟ ਪਹਿਲਾਂ ਜਿਹੜੇ ਰੂਲਸ ਐਂਡ ਰੈਗੂਲੇਸ਼ਨਸ ਆ, ਉਹ ਤੁਹਾਨੂੰ ਨੂੰ ਜ਼ਿਆਦਾ ਜ਼ਰੂਰੀ ਆ। ਕਹਿੰਦਾ ਸਾਈਨ ਪੜੋ, ਜਿੱਥੇ ਪਾਣੀ ਤੁਹਾਡੇ ਪੈਰ ਟੱਚ ਹੁੰਦੇ ਆ ਉੱਥੇ ਰਵੋ। ਇਹਦਾ ਵੀ ਨਹੀਂ ਵੀ ਤੁਹਾਨੂੰ ਸਵਿਮਿੰਗ ਨਹੀਂ ਆਉਂਦੀ, ਤੁਸੀਂ ਪਾਣੀ 'ਚ ਨਾ ਵੜੋ। ਇਹਦਾ ਆ ਤੁਸੀਂ ਆਪਣੀ ਪਹਿਲੀ ਸੇਫਟੀ ਰੱਖੋ।
ਰੂਲ ਐਂਡ ਰੈਗੂਲੇਸ਼ਨ ਤੁਸੀਂ ਦੱਸਿਆ ਵੀ ਉਹ ਜਾਣਨੇ ਜ਼ਰੂਰੀ ਹੁੰਦੇ ਆ। ਜੇ ਕੋਈ ਇਨਸਾਨ ਇਹ ਸੋਚ ਲੈਂਦਾ ਵੀ ਉਹ ਸਵਿਮਿੰਗ ਕਰਨਾ ਚਾਹੁੰਦਾ ਹੈ, ਚਾਹੇ ਉਹ ਵੱਡਾ ਹੈ ਤੇ ਚਾਹੇ ਉਹ ਛੋਟਾ ਹੈ, ਉਹਨੂੰ ਸਭ ਤੋਂ ਪਹਿਲਾਂ ਕਿਹੜੀਆਂ ਚੀਜ਼ਾਂ ਦੀ ਨੌਲੇਜ ਉਹਨੂੰ ਹੋਣੀ ਚਾਹੀਦੀ ਹੈ?
ਕਹਿੰਦਾ ਤੁਸੀਂ ਦੇਖ ਰਹੇ ਹੋ ਪੂਲ ਤੇ ਉੱਥੇ ਸਾਈਨ ਹੁੰਦੇ ਆ, ਸਾਈਨ ਪੜੋ। ਤੁਸੀਂ ਬੀਚ ਤੇ ਹੋ, ਲੇਕ ਤੇ ਹੋ, ਓਸ਼ਨ ਤੇ ਹੋ, ਸਾਈਨ ਪੜੋ, ਤੁਸੀਂ ਉੱਥੇ ਸਵਿਮਿੰਗ ਕਰ ਸਕਦੇ ਹੋ ਜਾਂ ਨਹੀਂ। um ਇਫ ਤੁਹਾਡੇ ਕੋਲ ਛੋਟੇ ਬੱਚੇ ਆ, ਸੱਤ ਸਾਲ ਤੋਂ ਛੋਟੇ, ਉਹਨਾਂ ਨੂੰ have to ਆ ਮਾਪਿਓ ਦੇ ਇੱਕ ਬਾਂਹ ਦੀ ਨਜ਼ਦੀਕੀ ਚ ਰਹਿਣਾ। ਹਾਂਜੀ।
ਇਹਨਾਂ ਦਿਨਾਂ ਦੇ ਵਿੱਚ ਜਿਵੇਂ ਅਸੀਂ ਜਾਣਦੇ ਹਾਂ ਵੀ ਜੁਲਾਈ ਦੇ ਵਿੱਚ ਹਮੇਸ਼ਾ ਗੱਲਬਾਤ ਕੀਤੀ ਜਾਂਦੀ ਹੈ ਕਿ ਇਹ ਨੈਸ਼ਨਲ ਪ੍ਰੀਵੈਂਸ਼ਨ ਵੀਕ ਹੈਗਾ, ਡਰਾਊਨਿੰਗ ਪ੍ਰੀਵੈਂਸ਼ਨ ਵੀਕ। ਸੋ ਇਹਦੇ ਵਿੱਚ ਅਸੀਂ ਜਦੋਂ ਜਾਣਦੇ ਹਾਂ ਕੈਨੇਡਾ ਦੀ ਹਿਸਟਰੀ, ਬਹੁਤ ਸਾਰੇ ਇਹਨਾਂ ਦਿਨਾਂ ਦੇ ਵਿੱਚ ਮਾਮਲੇ ਵੱਧ ਰਹੇ ਨੇ, ਖਾਸ ਕਰਕੇ ਡੁੱਬਣ ਦੇ, ਡਰਾਊਨਿੰਗ ਕੇਸ ਬਹੁਤ ਆ ਰਿਹਾ ਹੈ। ਇਹਨਾਂ ਮਾਮਲਿਆਂ ਨੂੰ ਤੁਸੀਂ ਕੀ ਸਮਝਦੇ ਹੋ ਕਿ ਕੀ ਕਾਰਨ ਇਹਦੇ ਮੰਨੇ ਜਾ ਰਹੇ ਨੇ?
um ਕਹਿੰਦੋ ਡਰਾਊਨਿੰਗ ਹੁੰਦੀ ਆ, ਬਹੁਤ ਤੇਜ਼ ਅਤੇ ਚੁੱਪਚਾਪ ਹਾਦਸਾ ਹੁੰਦਾ ਆ। ਇੰਦਾ ਨਹੀਂ ਵੀ ਤੁਹਾਨੂੰ ਪਤਾ ਲੱਗਦਾ ਵੀ ਤੁਸੀਂ ਡੁੱਬ ਰਹੇ ਹੋ, ਬਹੁਤ ਜਲਦੀ ਹੁੰਦਾ। ਸੋ ਬਹੁਤ ਇੰਪੋਰਟੈਂਟ ਆ ਵੀ ਤੁਸੀਂ ਇਕੱਲੇ ਨਾ ਜਾਵੋ ਲੇਕ ਤੇ, ਰਿਵਰ ਤੇ, ਓਸ਼ਨ 'ਚ ਇਕੱਲੇ ਕਦੇ ਨਾ ਸਵਿਮਿੰਗ ਜਾਵੋ। ਆਲਸੋ ਕਿਸੇ ਨੂੰ ਦੱਸੋ ਵੀ ਤੁਸੀਂ ਪਾਣੀ 'ਚ ਜਾ ਰਹੇ ਹੋ ਅਤੇ ਕਿਸ ਟਾਈਮ ਵਾਪਸ ਆ ਰਹੇ ਹੋ। um ਕਹਿੰਦਾ ਪੂਲ ਆ, ਇੱਥੇ ਲਾਈਫ ਗਾਰਡ ਹੁੰਦੇ ਆ, ਇੱਥੇ ਲੋਕੀ ਤੁਹਾਨੂੰ ਹੈਲਪ ਕਰ ਸਕਦੇ ਆ। ਇਫ ਤੁਸੀਂ ਬੀਚ ਤੇ ਹੋ, ਲੇਕ ਤੇ ਹੋ, ਓਸ਼ਨ ਤੇ ਹੋ, ਉੱਥੇ ਮੇਬੀ ਲਾਈਫ ਗਾਰਡ ਨਾ ਹੋਵੇ। ਸੋ ਬਹੁਤ ਇੰਪੋਰਟੈਂਟ ਆ ਵੀ ਤੁਸੀਂ ਸਾਈਨ ਪੜੋ, um ਕਿਉਂਕਿ ਬਾਹਰ ਦਾ ਪਾਣੀ, ਉੱਥੇ ਲਹਿਰ ਬਹੁਤ ਸਟਰੋਂਗ ਆ, ਕਰੰਟ ਹੁੰਦਾ, ਟੈਂਪਰੇਚਰ ਬਹੁਤ ਅਲੱਗ ਆ।
um ਐਂਡ ਡੂੰਘਾ ਆ, ਤੁਹਾਨੂੰ ਪਤਾ ਵੀ ਨਹੀਂ ਕਿੰਨਾ ਡੂੰਘਾ ਆ। ਸੋ ਬਹੁਤ ਇੰਪੋਰਟੈਂਟ ਆ ਵੀ ਤੁਸੀਂ ਉੱਥੇ ਰਵੋ ਜਿੱਥੇ ਤੁਹਾਡੇ ਪੈਰ ਟੱਚ ਹੁੰਦੇ ਆ।
ਅਸੀਂ ਦੇਖਦੇ ਹਾਂ ਕਿ ਬਾਨਵੇਂ ਪਰਸੈਂਟ ਜਿਹੜੇ ਕੇਸਿਸ ਹੈ, ਉਹ ਜ਼ਿਆਦਾਤਰ ਜਿਹੜੇ ਹੈ ਸੁਪਰਵਿਜ਼ਨ ਨਾ ਹੋਣ ਕਰਕੇ ਵੀ ਹੋ ਜਾਂਦੇ ਨੇ, ਕਿ ਉੱਥੇ ਜਿਹੜੀ ਹੈ ਨਿਗਰਾਨੀ ਪ੍ਰੋਪਰ ਨਹੀਂ ਕੀਤੀ ਗਈ। ਤੁਹਾਨੂੰ ਲੱਗਦਾ ਹੈ ਕਿ ਇਹ ਬੇਸਿਕ ਕਾਰਨ ਹੈ?
ਹਾਂਜੀ, ਉਹ ਵੀ ਕਾਰਨ ਆ। ਇਹ ਕਹਿੰਦਾ ਤੁਹਾਡੇ ਬੱਚੇ ਪਾਣੀ ਦੇ ਵਿੱਚ ਆ, ਬਹੁਤ ਜ਼ਰੂਰੀ ਆ ਵੀ ਤੁਹਾਡਾ ਪੂਰਾ ਧਿਆਨ ਬੱਚਿਆਂ ਦੇ ਵੱਲ ਹੋਵੇ। ਸ- ਆਪਣਾ ਫੋਨ ਨਾ ਵਰਤੋ, ਹੈ ਨਾ, ਲਾਈਕ ਫੋਨ ਪਾਸੇ ਰੱਖੋ। ਐਂਡ if ਬੱਚੇ ਤੁਹਾਡੇ ਪਾਣੀ ਦੇ ਵਿੱਚ ਆ, ਸ- ਬਹੁਤ ਜ਼ਰੂਰੀ ਆ ਵੀ ਤੁਸੀਂ ਨਾਲ ਬੱਚਿਆਂ ਦੇ ਨਾਲ ਹੋਵੋ, ਪਾਣੀ ਦੇ ਵਿੱਚ ਐਂਡ ਪਾਣੀ ਤੇ ਬਾਹਰ, ਕਿਉਂਕਿ ਹਾਦਸੇ ਪਾਣੀ ਦੇ, ਲਾਈਕ ਉਹ ਛਾਲ ਮਾਰ ਸਕਦੇ ਆ ਪਾਣੀ 'ਚ ਐਂਡ ਤੁਹਾਨੂੰ ਪਤਾ ਵੀ ਨਹੀਂ ਵੀ ਉਹ ਪਾਣੀ ਦੇ ਵਿੱਚ ਆ। ਸੋ ਬਹੁਤ ਇੰਪੋਰਟੈਂਟ ਆ ਵੀ ਤੁਹਾਡਾ ਪੂਰਾ ਧਿਆਨ ਬੱਚਿਆਂ ਦੇ ਵੱਲ ਹੋਵੇ। um ਐਂਡ ਆਲਸੋ if ਤੁਹਾਨੂੰ ਸਵਿਮਿੰਗ ਨਹੀਂ ਆਉਂਦੀ, um ਉਦੋਂ ਵੀ ਪੂਰਾ ਧਿਆਨ ਉਹਦੇ ਦੇ ਵੱਲ ਹੋਣਾ ਚਾਹੀਦਾ।
ਜਸਜੋਤ, ਇੰਸਟ੍ਰਕਟਰ ਹੋਣ ਦੇ ਨਾਤੇ ਤੁਹਾਨੂੰ ਕੀ ਲੱਗਦਾ, ਪਹਿਲੀ ਜਿਹੜੀ ਸ਼ੁਰੂਆਤ ਹੁੰਦੀ ਹੈ ਕਿਸੇ ਵੀ ਬੱਚੇ ਦੀ ਸਵਿਮਿੰਗ ਸਿੱਖਣ ਦੀ, ਉਹ ਕੀ ਹੁੰਦੀ ਹੈ? ਉਹਦੇ ਕੀ ਰੂਲ ਹੁੰਦੇ ਨੇ?
ਇਫ ਤੁਸੀਂ ਸਵਿਮਿੰਗ ਸਿੱਖਣੀ ਆ, ਲੈਸਨ ਕਰੋ, um ਪੂਲ ਤੇ ਆਵੋ। ਸਿਟੀ ਆਫ ਸਰੀ ਚ ਲੈਸਨ ਪ੍ਰੋਗਰਾਮ ਹੈਗੇ ਆ ਐਂਡ ਇਵਨ ਪਬਲਿਕ ਸਵਿਮ। um ਪਾਣੀ ਦਾ ਮੂਵਮੈਂਟ ਬਹੁਤ ਡਿਫਰੈਂਟ ਆ। ਇਫ ਤੁਸੀਂ ਪਾਣੀ 'ਚ ਤੈਰਨਾ ਚਾਹੁੰਦੇ ਹੋ, um ਤੁਸੀਂ ਫੀਲ ਕਰੋਗੇ ਪਰ ਬਹੁਤ ਅਲੱਗ ਆ। ਸੋ then make sure ਤੁਸੀਂ ਪਬਲਿਕ ਸਵਿਮ ਆਵੋ, ਪਾਣੀ ਚ ਯੂਜ਼ ਟੂ ਹੋਵੋ, ਕੰਫਰਟੇਬਲ ਹੋਵੋ ਐਂਡ ਆਪਣਾ ਕੌਨਫੀਡੈਂਸ ਪਾਣੀ ਚ ਵਧਾਓ।
ਜਸਜੋਤ, ਜਿੱਦਾਂ ਲੱਗਦਾ ਵੀ ਆਪਾਂ ਸਵਿਮਿੰਗ ਜਿਹੜੀ ਆ ਉਹ ਪੂਲ ਦੇ ਵਿੱਚ ਤਾਂ ਕਰ ਰਹੇ ਹਾਂ, ਪੂਲ ਦੇ ਵਿੱਚ ਸਵਿਮਿੰਗ ਦੇ ਵਿੱਚ ਅਸੀਂ ਕੌਨਫੀਡੈਂਟ ਹੋ ਚੁੱਕੇ ਹੋਏ ਹਾਂ ਵੀ ਸਾਨੂੰ ਸਵਿਮਿੰਗ ਆਉਂਦੀ ਹੈ, ਕੀ ਇਸ ਤੋਂ ਬਾਅਦ ਅਸੀਂ ਕਿਸੇ ਵੀ ਲੇਕ, ਓਸ਼ੀਅਨ, ਕਿਤੇ ਵੀ ਜਾ ਕੇ ਜੇ ਆਪਾਂ ਚਾਹੁੰਦੇ ਹਾਂ ਸਵਿਮਿੰਗ ਕਰੀਏ, ਤਾਂ ਕੀ ਆਪਾਂ ਕੌਨਫੀਡੈਂਸ ਨਾਲ ਪਾਣੀ ਦੇ ਵਿੱਚ ਛਾਲ ਮਾਰ ਸਕਦੇ ਹਾਂ? ਸਾਨੂੰ ਲੱਗਦਾ ਹੈ ਇੰਨਾ ਕੁ ਕੌਨਫੀਡੈਂਸ ਹੋਣਾ ਚਾਹੀਦਾ ਵੀ ਅਸੀਂ ਸਵਿਮਿੰਗ ਕਰ ਸਕਦੇ ਹਾਂ, ਸਾਨੂੰ ਆਉਂਦੀ ਹੈ?
ਨਹੀਂ, ਇੰਨਾ ਕੌਨਫੀਡੈਂਸ ਨਹੀਂ ਹੋਣਾ ਚਾਹੀਦਾ ਕਿੰਦੂ ਤੁਸੀਂ ਬਾਹਰ ਪਾਣੀ ਦੇ ਵਿੱਚ ਆ, ਬੀਚ, ਲੇਕ, ਰਿਵਰ, ਉੱਥੇ ਕੋਈ ਹੈਲਪ ਨਹੀਂ ਆ, ਉੱਥੇ ਕੋਈ ਲਾਈਫ ਗਾਰਡ ਨਹੀਂ ਆ। ਸੋ ਮੇਕ ਸ਼ੋਰ ਤੁਸੀਂ ਆਪਣੀ ਸੇਫਟੀ ਨੰਬਰ ਵਨ ਪ੍ਰਾਇਓਰਟੀ ਰੱਖੋ। ਕਿੰਦੂ ਤੁਸੀਂ ਪਾਣੀ ਦੇ ਵਿੱਚ ਜਾ ਰਹੇ ਹੋ, ਮੇਕ ਸ਼ੋਰ, ਕਿਉਂਕਿ ਉਹਦਾ ਕਰੰਟ ਬਹੁਤ ਸਟਰੋਂਗ ਹੁੰਦਾ ਆ, ਵੇਵਸ ਇੰਨੇ ਸਟਰੋਂਗ ਆ, ਟੈਂਪਰੇਚਰ ਬਹੁਤ ਠੰਡਾ ਪਾਣੀ ਵੀ ਹੋ ਸਕਦਾ ਆ। ਸੋ ਮੇਕ ਸ਼ੋਰ ਤੁਸੀਂ ਬਹੁਤ ਧਿਆਨ ਦੇ ਨਾਲ ਪਾਣੀ ਦੇ ਵਿੱਚ ਜਾ ਰਹੇ ਹੋ ਐਂਡ ਛਾਲ ਕਦੇ ਨਾ ਮਾਰੋ। ਉੱਥੇ ਤੁਹਾਨੂੰ ਪਤਾ ਨਹੀਂ ਇਫ ਡੂੰਘਾ ਪਾਣੀ ਆ ਜਾਂ ਸ਼ੈਲੋ। If ਤੁਸੀਂ ਸਿੱਧੀ ਸਿਰ ਛਾਲ ਮਾਰੀ, ਤੁਹਾਡਾ ਸਿਰ ਵੀ ਥੱਲੇ ਵੱਜ ਸਕਦਾ ਐਂਡ ਉਹ ਬਹੁਤ ਡੇਂਜਰਸ ਆ। ਐਂਡ um ਯਾ ਬਹੁਤ ਆਪਣੀ ਸੇਫਟੀ ਨੰਬਰ ਵਨ ਰੱਖੋ, ਕਦੇ ਛਾਲ ਨਾ ਮਾਰੋ। ਇਫ ਤੁਸੀਂ ਸਵਿਮਿੰਗ ਪੂਲ ਚ ਕੀਤੀ ਆ, ਠੀਕ ਆ, ਬਟ ਕਿੰਦੂ ਤੁਸੀਂ ਬਾਹਰ ਜਾ ਰਹੇ ਹੋ ਪਾਣੀ ਦੇ ਵਿੱਚ, ਤੁਰੋ ਪਾਣੀ ਦੇ ਵਿੱਚ, ਇੰਦਾ ਵੀ ਨਹੀਂ ਵੀ ਸਿੱਧੀ ਕਦੇ ਛਾਲ ਨਾ ਮਾਰੋ।
ਜਸਜੋਤ, ਇਹ ਚੀਜ਼ ਕਿਸੇ ਵੀ ਸਵਿਮਿੰਗ ਕਰਨ ਵਾਲੇ ਨੂੰ ਕਿੱਦਾਂ ਪਤਾ ਲੱਗਦੀ ਹੈ ਕਿ ਉਹ ਰੈਡੀ ਹੈ ਹੁਣ ਸਵਿਮਿੰਗ ਵਾਸਤੇ, ਉਹ ਕੰਪਲੀਟ ਹੋ ਚੁੱਕਿਆ, ਹੁਣ ਉਹ ਕਿਤੇ ਵੀ ਸਵਿਮਿੰਗ ਕਰ ਸਕਦੇ? ਇਹ ਕਿੱਦਾਂ ਮੇਕ ਸ਼ੋਰ ਕਰਦੇ ਹਾਂ ਅਸੀਂ?
Um ਕਹਿੰਦਾ ਸਿਟੀ ਆਫ ਸਰੀ ਦੇ ਵਿੱਚ ਲੈਸਨਸ ਹੁੰਦੇ ਆ, ਪ੍ਰੋਗਰਾਮਸ ਹੁੰਦੇ ਆ, ਐਂਡ ਮੇਕ ਸ਼ੋਰ ਤੁਸੀਂ ਪਬਲਿਕ ਸਵਿਮ ਲਈ ਆਵੋ, ਆਪਣੀ ਸਵਿਮਿੰਗ ਪ੍ਰੈਕਟਿਸ ਕਰੋ। ਇੰਦਾ ਵੀ ਨਹੀਂ ਵੀ ਤੁਸੀਂ ਇੱਕ ਲੈਸਨ ਕਰ ਲਿਆ ਆ, ਹੁਣ ਤੁਹਾਡੀ ਸਵਿਮਿੰਗ ਐਨ ਵਧੀਆ ਹੋ ਗਈ ਆ। ਪ੍ਰੈਕਟਿਸ ਬਹੁਤ ਜ਼ਰੂਰੀ ਆ। um ਲੈਪਸ ਕਰੋ, ਟ੍ਰੈਡਿੰਗ ਵਾਟਰ ਕਰੋ ਡੀਪ ਐਂਡ ਦੇ ਵਿੱਚ, um ਲਾਈਫ ਜੈਕਟ ਪਾ ਕੇ ਸਵਿਮਿੰਗ ਕਰੋ। ਉਹ ਵੀ ਬਹੁਤ ਅਲੱਗ ਆ। ਕਹਿੰਦਾ ਤੁਸੀਂ ਲਾਈਫ ਜੈਕਟ ਪਾਉਂਦੇ ਹੋ, ਤੁਸੀਂ ਫਲੋਟ ਹੁੰਦੇ ਹੋ, ਐਂਡ ਸਮਟਾਈਮਸ ਲੋਕੀ ਲੋਕੀ ਨੂੰ ਪਤਾ ਨਹੀਂ ਲੱਗਦਾ ਉਹ ਕਿੰਦਾ ਉੱਠਣਾ ਹੈ ਲਾਈਫ ਜੈਕਟ ਤੋਂ। ਸੋ ਉਹ ਵੀ ਬਹੁਤ ਅਲੱਗ ਆ। ਸੋ ਮੇਕ ਸ਼ੋਰ ਤੁਸੀਂ ਪ੍ਰੈਕਟਿਸ ਕਰੋ ਪਹਿਲਾਂ ਪੂਲ 'ਚ, ਫਿਰ ਇਫ ਤੁਸੀਂ ਬੀਚ ਜਾਂ ਲੇਕ ਜਾਂ ਰਿਵਰ 'ਚ ਜਾ ਰਹੇ ਹੋ, ਮੇਕ ਸ਼ੋਰ ਉਹ ਸੇਫ ਆ, ਸਾਈਨ ਪੜੋ, ਕਿਉਂਕਿ ਇਹ ਉਹ ਸਾਈਨ ਦੱਸੂਗੇ ਤੁਸੀਂ ਉੱਥੇ ਸਵਿਮਿੰਗ ਕਰ ਸਕਦੇ ਹੋ ਜਾਂ ਨਹੀਂ। ਐਂਡ ਕਦੇ ਇਕੱਲੇ ਨਾ ਜਾਵੋ।
ਸਭ ਤੋਂ ਜ਼ਿਆਦਾ ਰਿਸਕ ਜਿਹੜਾ ਹੁੰਦਾ ਪਾਣੀ 'ਚ ਜਾਣ ਦਾ, ਉਹ ਕਿਹੜੇ ਏਜ ਗਰੁੱਪ ਦਾ ਹੁੰਦਾ?
ਏਜ ਗਰੁੱਪ ਕੋਈ ਵੀ ਏਜ ਗਰੁੱਪ ਹੋ ਸਕਦਾ ਆ, ਛੋਟੇ ਬੱਚੇ, ਵੱਡੇ, ਸੀਨੀਅਰ, ਕੋਈ ਇੰਦਾ ਨਹੀਂ ਵੀ ਇਹੀ ਏਜ ਗਰੁੱਪ ਡੇਂਜਰ ਚ ਹੈਗੇ ਆ। ਸਾਰੇ ਏਜ ਗਰੁੱਪ ਡੇਂਜਰ ਚ ਆ। ਇੰਦਾ ਨਹੀਂ ਵੀ ਲਾਈਕ ਟੀਨੇਜਰਸ ਉਹ ਸਭ ਤੋਂ ਡੇਂਜਰ, ਨਹੀਂ, ਸਾਰਿਆਂ ਨੂੰ ਡੇਂਜਰ ਆ ਪਾਣੀ ਦੇ ਵਿੱਚ।
ਪਰਸਨਲ ਫਲੋਟਿੰਗ ਡਿਵਾਈਸਿਸ ਤੇ ਲਾਈਫ ਜੈਕਟਸ ਕਹਿੰਦੇ ਬਹੁਤ ਜ਼ਰੂਰੀ ਹੁੰਦੀਆਂ। ਇਹ ਸਭ ਤੋਂ ਵਧੀਆ ਜਿਹੜੀਆਂ ਲਾਈਫ ਜੈਕਟਸ ਔਰ ਜਿਹੜੀਆਂ ਪਰਸਨਲ ਫਲੋਟਿੰਗ ਡਿਵਾਈਸਿਸ ਹੁੰਦੇ ਆ, ਉਹਨਾਂ ਬਾਰੇ ਕਿਵੇਂ ਪਤਾ ਲੱਗ ਸਕਦਾ ਆਪਾਂ ਨੂੰ ਵੀ ਇਹ ਸਭ ਤੋਂ ਬੈਸਟ ਹੈ ਔਰ ਅਸੀਂ ਯੂਜ਼ ਕਰ ਸਕਦੇ ਹਾਂ, ਔਰ ਜੇ ਇੰਡੀਪੈਂਡੈਂਟ ਮਤਲਬ ਇਕੱਲੇ ਵੀ ਅਸੀਂ ਪਾਣੀ ਦੇ ਵਿੱਚ ਜਾ ਰਹੇ ਹਾਂ ਸਵਿਮਿੰਗ ਵਾਸਤੇ ਤਾਂ ਉਹ ਸਾਡੇ ਵਾਸਤੇ ਸੇਫ ਹੈ?
ਹਾਂਜੀ, ਸੋ ਜਿਹੜੇ life jacket and personal flotation devices ਆ, ਉਹ ਇੰਪੋਰਟੈਂਟ ਆ ਵੀ ਤੁਹਾਡੇ ਸਾਈਜ਼ ਦੇ ਹੋਵੇ। um if life jacket ਬਹੁਤ ਤੁਹਾਡੇ ਉੱਪਰ ਵੱਡੀ ਆ, ਉਹ ਇੰਨੀ ਹੈਲਪ ਨਹੀਂ ਕਰੂਗੀ, ਓਕੇ? ਐਂਡ ਜਿਹੜੀ ਪਰਸਨਲ ਫਲੋਟੇਸ਼ਨ ਡਿਵਾਈਸ ਆ, ਉਹ ਆਟੋ ਫਲੋਟ ਹੁੰਦੀ ਆ। ਸੋ ਕਹਿੰਦਾ ਇਫ ਤੁਸੀਂ ਪਾਣੀ ਦੇ ਵਿੱਚ ਵੜ ਗਏ, ਉਹਨੇ ਇਹ um ਫਲੋਟ ਹੋ ਜਾਣਾ ਆ, ਪਰ ਜਿਹੜੀ ਲਾਈਫ ਜੈਕਟ ਉਹ ਆਲਰੇਡੀ ਤੁਹਾਨੂੰ ਫਲੋਟ ਹੁੰਦੀ ਆ। ਹਾਂਜੀ, ਸੋ ਲਾਈਫ ਜੈਕਟ ਬਹੁਤ ਜ਼ਰੂਰੀ ਆ, ਇਹ ਤੁਹਾਨੂੰ ਡੁੱਬਣ ਤੋਂ ਬਚਾ ਸਕਦੇ ਹਾਂ। ਸੋ ਇਹ ਇੱਕ ਲਾਈਫ ਜੈਕਟ ਆ। ਲਾਈਫ ਜੈਕਟ ਤੇ ਇੱਕ ਸਾਈਜ਼ ਹੁੰਦਾ ਆ ਐਂਡ ਤੁਹਾਡੇ weight ਦੇ ਅਨੁਸਾਰ ਹੁੰਦਾ ਆ। ਸੋ ਬਹੁਤ ਜ਼ਰੂਰੀ ਆ ਵੀ ਤੁਹਾਡੇ ਪੂਰੇ ਨਾਪ ਹੋਵੇ। um ਐਂਡ ਬਕਲ ਕਰੋ, ਜ਼ਿਪ ਕਰੋ, ਪ੍ਰੋਪਰਲੀ ਪਾਵੋ ਐਂਡ ਸਾਰੇ ਟਰਾਈ ਔਨ ਕਰੋ। um ਪੂਲ ਤੇ ਆਵੋ, ਪੂਲ ਤੇ ਲਾਈਫ ਜੈਕਟ ਹੁੰਦੀ ਆ, ਪ੍ਰੈਕਟਿਸ ਕਰੋ ਸਵਿਮਿੰਗ ਲਾਈਫ ਜੈਕਟ ਪਾ ਕੇ। ਐਂਡ if ਤੁਸੀਂ ਬਾਹਰ beach, lake, river and all, ਜਦੋਂ ਵੀ ਤੁਸੀਂ ਬੋਟ ਦੇ ਉੱਪਰ ਹੋ, ਲਾਈਫ ਜੈਕਟ ਹਮੇਸ਼ਾ ਪਾਵੋ। If boat, ਗੋਡ ਫੋਰਬਿਡ, ਪਾਣੀ ਦੇ ਵਿੱਚ ਫਲਿੱਪ ਹੋ ਗਈ, ਤੁਹਾਡੇ ਕੋਲ ਲਾਈਫ ਜੈਕਟ ਹੈਗੀ ਆ, ਤੁਹਾਨੂੰ ਤੁਹਾਡੀ ਜ਼ਿੰਦਗੀ ਬਚਾ ਸਕਦੀ ਆ।
ਜਸਜੋਤ, ਪਾਣੀ ਦੇ ਵਿੱਚ ਜਦੋਂ ਅਸੀਂ ਜਾਂਦੇ ਹਾਂ ਬੋਟਿੰਗ ਵਾਸਤੇ, ਬੋਟਿੰਗ ਦੇ ਜਿਹੜੇ ਰੂਲ ਸਭ ਤੋਂ ਜ਼ਿਆਦਾ ਕਿਹੜੇ-ਕਿਹੜੇ ਹੁੰਦੇ ਆ ਜਿਨ੍ਹਾਂ ਦਾ ਸਾਨੂੰ ਧਿਆਨ ਰੱਖਣਾ ਜ਼ਰੂਰੀ ਹੈ? ਲਾਈਕ ਸਾਡੀ ਬੋਟ ਦੇ ਵਿੱਚ ਕਿਹੜੀਆਂ ਸੇਫਟੀ ਜਿਹੜੀਆਂ ਡਿਵਾਈਸਿਸ ਹੋਣੀਆਂ ਚਾਹੀਦੀਆਂ ਜਿਨ੍ਹਾਂ ਨਾਲ ਅਸੀਂ ਕੋਈ ਵੀ ਘਟਨਾ ਹੋ ਜਾਵੇ, ਕੋਈ ਪ੍ਰੋਬਲਮ ਆ ਜਾਏ ਪਾਣੀ ਦੇ ਵਿੱਚ, ਤਾਂ ਅਸੀਂ ਸੇਫਟੀ ਵਾਸਤੇ ਯੂਜ਼ ਕਰ ਸਕਦੇ ਹਾਂ।
ਕਹਿੰਦੋ ਵੀ ਤੁਸੀਂ ਬੋਟ ਤੇ ਆ, ਲਾਈਫ ਜੈਕਟ ਪਾਵੋ, ਆਪਣੀ ਪਰਸਨਲ ਫਲੋਟੇਸ਼ਨ ਡਿਵਾਈਸਸ ਪਾਵੋ। ਇੰਦਾ ਵੀ ਨਹੀਂ ਉਸ ਤੁਸੀਂ ਨਾਲ ਰੱਖਿਆ, if ਬੋਟ ਫਲਿੱਪ ਹੋ ਗਈ ਐਂਡ ਤੁਸੀਂ ਲਾਈਫ ਜੈਕਟ ਨਹੀਂ ਪਾ ਪਾਈ, ਤੁਸੀਂ ਫਿਰ ਲਾਈਫ ਜੈਕਟ ਲੱਭ ਰਹੇ ਹੋ ਪਾਣੀ ਦੇ ਵਿੱਚ। ਪਹਿਲਾਂ ਪਾ ਕੇ ਜਾਵੋ ਐਂਡ ਮੇਕ ਸ਼ੋਰ ਵੀ ਤੁਸੀਂ ਰੂਲ ਪੜੋ ਜਿੱਥੇ ਤੁਸੀਂ ਬੋਟਿੰਗ ਕਰ ਰਹੇ ਹੋ, ਸਾਈਨ ਪੜੋ, ਤੁਸੀਂ ਬੋਟਿੰਗ ਉੱਥੇ ਅਲਾਉਡ ਆ ਜਾਂ ਨਹੀਂ। um ਐਂਡ ਡਰਿੰਕਿੰਗ ਨਾ ਕਰੋ, you know drinks, drugs boat ਦੇ ਉੱਪਰ ਨਾ ਕਰੋ। ਇਹ ਲਾਈਫ ਗਾਰਡ ਟ੍ਰੇਨਿੰਗ ਹੋ ਰਹੀ ਹੈ ਇੱਥੇ। ਇਹਨਾਂ ਨੇ ਸੀ ਪੀ ਆਰ ਕੀਤਾ, A E D ਆ, ਆਕਸੀਜਨ ਟੈਂਕ ਆ। ਸਾਨੂੰ ਇੱਥੇ ਸਿੱਖ- ਸਿੱਖਣ ਨੂੰ ਮਿਲੂਗਾ ਵੀ ਜਾਨ ਕਿੱਦਾਂ ਬਚਾਉਣੀ ਆ। um, ਇਹ ਪੈਰਾਮੈਡਿਕਸ ਜਾਂ ਡਾਕਟਰ ਦੀ ਜੌਬ ਨਹੀਂ ਆ, ਬਟ ਜਿਹੜੇ ਇਨੀਸ਼ੀਅਲ ਮੋਮੈਂਟਸ ਹੁੰਦੇ ਆ ਪਾਣੀ ਦੇ ਵਿੱਚ, ਤੁਸੀਂ ਆਪਣੇ ਦੋਸਤ ਜਾਂ ਮਿੱਤਰਾਂ ਨੂੰ ਬਚਾ ਸਕਦੇ ਹੋ। um, City of Surrey lifeguard jobs ਲੱਭ ਰਹੇ ਆ ਐਂਡ um, ਇਹ ਬਹੁਤ ਰਿਵਾਰਡਿੰਗ ਜੌਬ ਆ। um, if ਤੁਹਾਨੂੰ ਜ਼ਿਆਦਾ ਇਨਫੋਰਮੇਸ਼ਨ ਚਾਹੀਦੀ ਆ, ਸਿਟੀ ਆਫ the ਸਰੀ ਦੇ ਪੂਲਾਂ ਚ ਆਵੋ, ਸਾਨੂੰ ਪੁੱਛੋ। ਵੈਬਸਾਈਟ ਵੀ ਆ City of Surrey lifeguard. um, life saving society courses ਵੀ ਹੁੰਦੇ ਆ, Red Cross, L I T Aquatics. Um, so yeah, um, please come learn more, and lifeguard is a really good job. If you want to learn more, please ask us, and we will love to have you on our team. Thank you.
Boating ਕਰਦੇ ਹੋਏ ਨਾ ਬੜੀਆਂ ਸਾਰੀਆਂ ਚੀਜ਼ਾਂ ਦਾ ਜਸਜੋਤ ਧਿਆਨ ਤਾਂ ਚਲੋ ਰੱਖਣ ਦੀ ਬਾਰ-ਬਾਰ ਗੱਲ ਕੀਤੀ ਜਾਂਦੀ ਹੈ, ਬਟ ਇੱਕ ਪਾਰਟਿਕੂਲਰ ਹੁੰਦਾ ਵੀ ਰੂਲਸ ਰੈਗੂਲੇਸ਼ਨ ਕੀ ਹੋਣੇ ਚਾਹੀਦੇ ਆ। ਇੱਕ ਤਾਂ ਹੁੰਦਾ ਕਿ ਪੈਰੈਂਟਸ ਆਪਣੇ ਬੱਚਿਆਂ ਦਾ ਖਾਸ ਤੌਰ ਤੇ ਧਿਆਨ ਰੱਖਣ, ਚਾਹੇ ਕਿਤੇ ਵੀ ਉਹ ਜਾ ਰਹੇ ਨੇ, ਕਿਸੇ ਵੀ ਬੀਚ ਦੇ ਉੱਤੇ ਨੇ, ਕਿਸੇ ਵੀ ਹਨਾ ਰਿਵਰ ਤੇ ਬੈਠੇ ਨੇ, ਤਾਂ ਉਹ ਬੱਚਿਆਂ ਦਾ ਖਾਸ ਖਿਆਲ ਰੱਖਣ, ਕਿਉਂਕਿ ਉੱਥੇ ਕੋਈ ਵੀ ਇੰਸਟ੍ਰਕਟਰ ਨਹੀਂ ਹੁੰਦੇ ਦੇਖਣ ਵਾਸਤੇ, ਨਿਗਰਾਨੀ ਕਰਨ ਵਾਸਤੇ ਕੋਈ ਨਹੀਂ ਹੁੰਦਾ। ਹੋਰ ਇਸ ਤੋਂ ਇਲਾਵਾ ਕਿਹੜੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਲੱਗਦਾ ਕਿ ਬਹੁਤ ਜ਼ਰੂਰੀ ਹੈ, ਇਹਨਾਂ ਦਾ ਵੀ ਧਿਆਨ ਰੱਖਣਾ ਜ਼ਰੂਰੀ ਹੈ?
ਹਾਂਜੀ, ਸੋ ਜਦੋਂ ਤੁਹਾਡੇ ਬੱਚੇ ਪਾਣੀ ਦੇ ਨੇੜੇ ਜਾਂ ਪਾਣੀ ਦੇ ਵਿੱਚ ਆ, ਬਹੁਤ ਜ਼ਰੂਰੀ ਹੈ ਵੀ ਤੁਹਾਡਾ ਪੂਰਾ ਧਿਆਨ ਬੱਚਿਆਂ ਦੇ ਵੱਲ ਹੋਵੋ। ਇੰਦਾ ਵੀ ਨਹੀਂ ਵੀ ਤੁਸੀਂ ਫੋਨ ਚੱਕ ਕੇ ਕਿਸੇ ਦੇ ਨਾਲ ਗੱਲਾਂ ਕਰਨ ਲੱਗ ਪਓ। ਫੋਨ ਪਾਸੇ ਰੱਖੋ। ਇਫ ਤੁਹਾਡੇ ਬੱਚੇ ਪਾਣੀ ਦੇ ਵਿੱਚ ਆ, ਤੁਸੀਂ ਵੀ ਬੱਚਿਆਂ ਦੇ ਨਾਲ ਹੋਵੋ। um ਇਫ ਤੁਹਾਨੂੰ ਆਪ ਸਵਿਮਿੰਗ ਨਹੀਂ ਆਉਂਦੀ, ਆਪਣੇ ਬੱਚੇ ਨੂੰ ਡੂੰਘੇ ਪਾਣੀ 'ਚ ਨਾ ਲੈ ਕੇ ਜਾਵੋ, ਓਕੇ? ਇੰਦਾ ਵੀ ਨਹੀਂ ਵੀ ਹਾਂ, ਮੈਂ ਇੱਥੇ ਟੱਚ ਕਰ ਸਕਦਾ, ਮੈਂ ਹੁਣ ਆਪਣੇ ਬੱਚੇ ਨੂੰ ਵੀ ਨਾਲ ਲੈ ਕੇ ਜਾਣਾ। ਨਹੀਂ, ਸ਼ੈਲੋ ਐਂਡ ਤੇ ਰਵੋ ਜਿੱਥੇ ਤੁਹਾਡੇ ਪੈਰ ਟੱਚ ਹੁੰਦੇ ਆ, ਐਂਡ ਤੁਸੀਂ ਵੀ ਸਵਿਮਿੰਗ ਸਿੱਖੋ। ਇੰਦਾ ਵੀ ਨਹੀਂ ਵੀ ਤੁਸੀਂ ਆਪਣੇ ਬੱਚਿਆਂ ਨੂੰ ਲੈਸਨ 'ਚ ਪਾ ਰਹੇ ਹੋ ਐਂਡ ਤੁਹਾਨੂੰ ਆਪ ਸਵਿਮਿੰਗ ਨਹੀਂ ਆਉਂਦੀ। ਲਾਈਫ ਜੈਕਟ ਪਾਵੋ, ਆਪ ਪਾਵੋ ਐਂਡ ਬੱਚਿਆਂ ਨੂੰ ਵੀ ਪਵਾਓ, ਕਿਉਂਕਿ ਆਪਣੇ ਆਪ ਨੂੰ ਬਚਾਓ, ਫਿਰ ਤੁਸੀਂ ਆਪਣੇ ਬੱਚਿਆਂ ਨੂੰ ਰੋਲ ਮਾਡਲ ਕਰ ਸਕਦੇ ਹੋ ਵੀ ਉਹ ਮੇਰੀ ਮਮ ਡੈਡ ਵੀ ਲਾਈਫ ਜੈਕਟ ਪਾ ਰਹੇ ਆ। ਫਿਰ um, ਉਹਨਾਂ ਨੂੰ ਵੀ ਪਤਾ ਲੱਗੂਗਾ ਵੀ ਇਹ ਕੋਈ ਸੇਫਟੀ ਲਈ ਪਾ ਰਹੇ ਆ। ਇਹਦਾ ਵੀ ਨਹੀਂ ਬਸ ਹੁੰਦਾ ਹੀ।
ਸਵਿਮਿੰਗ ਸਿੱਖਣ ਲਈ ਕੋਈ ਏਜ ਹੁੰਦੀ ਹੈ ਕਿ ਕਿੰਨੀ ਏਜ ਤੋਂ ਜਿਹੜਾ ਸ਼ੁਰੂਆਤ ਹੋ ਸਕਦੀ ਹੈ ਸਵਿਮਿੰਗ ਦੀ, ਜਾਂ ਕੋਈ ਵੀ ਏਜ ਜਿਹੜੀ ਹੈ ਉਹ ਸਿੱਖ ਸਕਦੀ?
ਕੋਈ ਵੀ ਏਜ, ਈਵਨ ਬੇਬੀਜ਼। ਆਪਾਂ ਸਿਟੀ ਆਫ ਸਰੀ ਚ ਪੇਰੈਂਟ ਐਂਡ ਟਾਕ ਕਲਾਸਿਸ ਵੀ ਕਰਦੇ ਆ ਵੀ ਤੁਸੀਂ ਆਪਣੇ ਬੱਚੇ ਦੇ ਨਾਲ ਸਵਿਮਿੰਗ ਸਿੱਖ ਸਕ- ਅਮ, ਅ, ਇਕੱਠੇ ਲੈਸਨ ਕਰਦੇ ਹੋ ਐਂਡ ਬੇਬੀ ਯੂਜ਼ ਟੂ ਹੁੰਦਾ ਆ। ਸੋ ਕੋਈ ਏਜ ਨਹੀਂ ਆ ਐਂਡ ਪਾਣੀ ਚ ਆਵੋ, ਇੰਦਾ ਡਰੋ ਨਾ ਪਾਣੀ ਤੋਂ, ਸਿੱਖੋ ਸਵਿਮਿੰਗ, ਆਪਣੀ ਕੌਨਫੀਡੈਂਸ ਵਧਾਵੋ ਐਂਡ ਸੇਫ ਰਹੋ।
ਇਨ ਦਾ ਐਂਡ ਜਸਜੋਤ, ਸਾਰਿਆਂ ਨੂੰ ਕੁਝ ਕਹਿਣਾ ਚਾਹੋਗੇ? ਕਿਉਂਕਿ you know as a instructor ਤੁਸੀਂ ਇੱਥੇ ਸਾਰਿਆਂ ਨੂੰ ਗਾਈਡ ਕਰਦੇ ਹੋ ਕਿ ਪਾਣੀ ਦੇ ਵਿੱਚ ਕੀ ਰੂਲਸ ਹੁੰਦੇ ਨੇ, ਸਵਿਮਿੰਗ ਕਿੱਦਾਂ ਕੀਤੀ ਜਾ ਸਕਦੀ ਹੈ। ਡਰਾਊਨਿੰਗ ਪ੍ਰੀਵੈਂਸ਼ਨ ਵੀਕ ਕਰਕੇ ਵੀ ਤੁਹਾਨੂੰ ਲੱਗਦਾ ਵੀ ਤੁਸੀਂ ਸਾਰੇ ਕੈਨੇਡਾ ਵਾਲਿਆਂ ਨੂੰ ਜਾਂ ਬੀਸੀ ਵਾਸੀਆਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਮੇਰਾ ਮੇਰਾ ਇਹ ਮੈਸੇਜ ਆ ਵੀ ਪਾਣੀ ਦੇ ਵਿੱਚ ਬਹੁਤ ਆਪਣਾ ਸੇਫਟੀ ਨੰਬਰ ਇੱਕ ਪ੍ਰਾਇਓਰਟੀ ਰੱਖੋ। ਇੰਦਾ ਵੀ ਨਹੀਂ ਇਫ ਤੁਹਾਡੇ ਫਰੈਂਡ ਛਾਲ ਮਾਰਿਆ ਪਾਣੀ ਦੇ ਵਿੱਚ, ਹੁਣ ਤੁਸੀਂ ਵੀ ਜਾਵੋ। ਲਾਈਫ ਜੈਕਟ ਪਾਵੋ, ਪਹਿਲਾਂ ਦੇਖੋ ਉੱਥੇ ਸੇਫ ਆ ਜਾਂ ਨਹੀਂ, ਸਵਿਮਿੰਗ ਸਿੱਖੋ, ਪਾਣੀ ਤੋਂ ਡਰੋ ਨਾ, ਪਹਿਲਾਂ ਪੂਲ ਤੇ ਆਵੋ, ਲਾਈਫ ਜੈਕਟ ਪ੍ਰੈਕਟਿਸ ਕਰੋ, ਸਵਿਮਿੰਗ ਕਿੱਥੇ ਕਰਨੀ ਆ, ਅਮ, ਬੱਚਿਆਂ ਦੇ ਨਾਲ ਧਿਆਨ ਰੱਖੋ and have fun but be safe in the water. Thank you.
So swimming instructor Jasjot ਨਾਲ ਸਾਡੀ ਗੱਲ ਹੋ ਰਹੀ ਸੀਗੀ ਤੇ ਖਾਸ ਕਰਕੇ ਇੱਥੇ ਸੀਗਾ ਕਿ ਜਦੋਂ ਮਾਮਲੇ ਆਉਂਦੇ ਨੇ ਬਹੁਤ ਜ਼ਿਆਦਾ ਪਾਣੀ ਦੇ ਵਿੱਚ ਡੁੱਬਣ ਦੇ, ਤਾਂ ਬੜੇ ਦੁਖਦਾਈ ਹੁੰਦੇ ਨੇ। ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਗਰਮੀ ਦੇ ਦਿਨ ਹੈ, ਤਾਂ ਇੰਜੋਏ ਕਰਨ ਲਈ ਸਾਰੇ ਅਸੀਂ ਜਿਹੜੇ ਆ ਉਹ ਬੀਚਾਂ ਦੇ ਉੱਤੇ, ਕਿਸੇ ਵੀ ਥਾਂ ਦੇ ਉੱਤੇ ਜਾ ਕੇ ਬੈਠਦੇ ਹਾਂ ਤੇ ਅਸੀਂ ਪਾਣੀ ਦੇ ਵਿੱਚ ਉਤਰਨ ਨੂੰ ਵੀ ਸਾਡਾ ਦਿਲ ਕਰਦਾ ਹੈ। ਪਰ ਹਰ ਵੀਕਐਂਡ ਤੋਂ ਬਾਅਦ ਜਦੋਂ ਇੱਕ ਖਬਰ ਆਉਂਦੀ ਹੈ ਕਿ ਕੋਈ ਨਾ ਕੋਈ ਪਾਣੀ ਦੇ ਵਿੱਚ ਡੁੱਬ ਗਿਆ, ਕਿਸੇ ਦੀ ਲਾਸ਼ ਮਿਲੀ ਹੈ, ਤਾਂ ਉਸ ਟਾਈਮ ਤੇ ਬਹੁਤ ਦੁੱਖ ਲੱਗਦਾ ਹੈ, ਜਿਹਦਾ ਸਭ ਤੋਂ ਵੱਡਾ ਅ, ਨੁਕਸਾਨ ਇਹੀ ਕਹਿ ਲਓ ਕਿ ਸਭ ਤੋਂ ਜ਼ਿਆਦਾ ਹੁੰਦਾ ਹੈ ਕਿ ਸਾਨੂੰ ਪਾਣੀ ਦੀ ਗਹਿਰਾਈ ਦਾ ਇੱਥੋਂ ਦੀ ਦਾ ਅੰਦਾਜ਼ਾ ਨਹੀਂ ਹੁੰਦਾ। ਅਸੀਂ ਸਿਰਫ ਸਵਿਮਿੰਗ ਪੂਲ ਦੇ ਵਿੱਚ ਥੋੜੀ ਟ੍ਰੇਨਿੰਗ ਲਈ ਹੁੰਦੀ ਹੈ ਤੇ ਸਾਨੂੰ ਲੱਗਦਾ ਅਸੀਂ ਪਾਣੀ ਦੇ ਵਿੱਚ ਛਾਲ ਮਾਰ ਸਕਦੇ ਹਾਂ, ਲਾਈਫ ਜੈਕਟਸ ਪਾਈ ਹੈ ਤਾਂ ਅਸੀਂ ਆਪਣੇ ਆਪ ਨੂੰ ਬਚਾ ਸਕਦੇ ਹਾਂ, ਪਰ ਅਜਿਹਾ ਨਹੀਂ ਹੈ। ਛੋਟੀਆਂ-ਛੋਟੀਆਂ ਚੀਜ਼ਾਂ ਦਾ ਖਿਆਲ ਪਾਣੀ ਦੇ ਵਿੱਚ ਉਤਰਨ ਤੋਂ ਰੱਖਣਾ ਬਹੁਤ ਜ਼ਰੂਰੀ ਹੈ ਤਾਂ ਕਿ ਅਸੀਂ ਆਪਣੇ ਆਪ ਨੂੰ ਡੁੱਬਣ ਤੋਂ ਬਚਾ ਸਕੀਏ। ਕੈਮਰਾਮੈਨ ਅਮਿਤ ਪਨੇਸਰ ਦੇ ਨਾਲ ਸ਼ੈਰੀ ਗੌਰਵਾ, ਸਰੀ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।